Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV. ਮੀਂਹ ਪਵਾਉਣ ਲਈ ਗੁੱਡੀ ਫੂਕਣ ਦੀ ਰੀਤ ਨੂੰ ਸ਼ਿੱਦਤ ਨਾਲ ਨਿਭਾ ਰਹੀਆਂ ਹਨ ਬੀਬੀਆਂ। ਪੁਰਾਤਨ ਸਮੇਂ ਵਿੱਚ ਲੋਕਾਂ ਵੱਲੋਂ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਲਈ ਕਈ ਤਰ੍ਹਾਂ ਦੀਆਂ ਰਸਮਾਂ ਕੀਤੀਆਂ ਜਾਂਦੀਆਂ ਸਨ। ਇਹਨਾਂ ਵਿੱਚੋਂ ਕਈ ਰਸਮਾਂ ਅਜਿਹੀਆਂ ਹਨ ਜਿਨ੍ਹਾਂ ਨੂੰ ਅੱਜ ਵੀ ਪੰਜਾਬ ਦੇ ਕਈ ਪਿੰਡਾਂ ਵਿੱਚ ਲੋਕ ਆਪਣੇ ਪੁਰਖਿਆਂ ਦੀ ਵਿਰਾਸਤ ਸਮਝ ਕੇ ਸ਼ਿੱਦਤ ਨਾਲ ਨਿਭਾਉਂਦੇ ਦੇਖ ਸਕਦੇ ਹੋ। ਇਸੇ ਤਰ੍ਹਾਂ ਦੀ ਇੱਕ ਰੀਤ ਹੈ ਗੁੱਡੀ ਫੂਕਣਾ। ਇਹ ਰਸਮ ਅੱਜ ਵੀ ਪਿੰਡ ਦੀਆਂ ਬੀਬੀਆਂ ਵੱਲੋਂ ਨਿਭਾਈ ਜਾਂਦੀ ਹੈ। ਗਰਮੀ ਦਾ ਮੌਸਮ ਚੱਲ ਰਿਹਾ ਤੇ ਬਾਰਿਸ਼ ਨਾ ਹੋਣ ਕਾਰਨ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਹਰੀਕੇ ਕਲਾਂ ਵਿੱਚ ਅੱਜ ਬੀਬੀਆਂ ਵੱਲੋਂ ਗੁੱਡੀ ਫੂਕੀ ਗਈ। ਉਹਨਾਂ ਦੱਸਿਆ ਕਿ ਇਹ ਅੰਧ ਵਿਸ਼ਵਾਸ ਨਹੀਂ, ਇਹ ਇੱਕ ਰੀਤ ਹੈ ਜੋ ਸਾਡੀਆਂ ਪੀੜ੍ਹੀਆਂ ਵੱਲੋਂ ਨਿਭਾਈ ਜਾ ਰਹੀ ਆ ਤੇ ਅਸੀਂ ਆਪਣੇ ਪੁਰਖਿਆਂ ਦੀ ਵਿਰਾਸਤ ਨੂੰ ਅੱਗੇ ਤੋਰ ਰਹੇ ਹਾਂ। ਇਸ ਰਸਮ ਦਾ ਆਉਣ ਵਾਲੀ ਪੀੜ੍ਹੀ ਤੇ ਕੋਈ ਮਾੜਾ ਅਸਰ ਨਹੀਂ ਹੋਵੇਗਾ। ਪਿੰਡ ਦੀਆਂ ਬੀਬੀਆਂ ਨੇ ਦੱਸਿਆ ਕਿ ਉਹਨਾਂ ਨੇ ਗੁੱਡੀ ਫੂਕਣ ਤੋਂ ਪਹਿਲਾਂ ਸਾਰੇ ਘਰਾਂ 'ਚੋਂ ਆਟਾ, ਸਰ੍ਹੋਂ ਦਾ ਤੇਲ, ਚੀਨੀ ਆਦਿ ਇਕੱਠੀ ਕੀਤੀ। ਬਾਅਦ 'ਚ ਸਾਰਿਆਂ ਨੇ ਮਿਲ ਕੇ ਗੁਲਗੁਲੇ ਬਣਾਏ। ਫਿਰ ਗੁੱਡੀ ਬਣਾ ਕੇ ਉਸ ਨੂੰ ਅਰਥੀ ਵਾਂਗ ਚੁੱਕ ਕੇ ਪਿੰਡੋਂ ਬਾਹਰ ਲਿਜਾ ਕੇ ਫੂਕਿਆ ਗਿਆ। ਇਸ ਤੋਂ ਪਹਿਲਾਂ ਸਾਰੀਆਂ ਔਰਤਾਂ ਨੇ ਮਿਲ ਕੇ ਰੱਬ ਅੱਗੇ ਮੀਂਹ ਲਈ ਅਰਦਾਸ ਕੀਤੀ। ਦੱਸ ਦਈਏ ਕਿ ਗੁੱਡੀ ਫੂਕਣ ਦੀ ਇਹ ਰਸਮ ਹਾੜ੍ਹ ਅਤੇ ਸਾਉਣ ਮਹੀਨੇ ਵਿੱਚ ਕੀਤੀ ਜਾਂਦੀ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਲਖਵਿੰਦਰ ਬਰਾੜ ਦੀ ਖਾਸ ਰਿਪੋਰਟ।
ਅੱਜ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਭੈਣ ਜੀ ਗੁੱਡੀ ਫੂਕਣ ਦਾ ਪ੍ਰੋਗਰਾਮ ਰੱਖਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਐਂ ਕਹਿਣਾ ਚਾਹੁੰਦੇ ਆ ਵੀ ਮੀਂਹ ਮੰਗਦੇ ਆ ਅਸੀਂ ਵੀ ਮੀਂਹ ਪਾ ਦੇ ਰੱਬ, ਵੀ ਬੰਦੇ ਬਹੁਤ ਔਖੇ, ਬੱਚੇ, ਪੁੱਤ, ਬੇਟੇ ਸਾਰੇ ਵੀ ਹਨਾ ਬੁਰੇ ਹਾਲ ਹੋਏ ਪਏ ਆ। ਹਰਪਾਲ ਵਰਗੇ ਮੇਰੇ ਜੀਜੇ ਕਾਲੇ ਹੋਏ ਪਏ ਆ। ਹਾਂ,
ਇਹ ਸਾਰੇ ਨਗਰ ਦੀਆਂ ਔਰਤਾਂ ਵੱਲੋਂ ਇਕੱਠੀਆਂ ਹੋ ਕੇ
ਸਾਰੇ ਪਿੰਡ ਵੱਲੋਂ। ਹਾਂ, ਹਾਂ।
ਹਾਂਜੀ, ਪਿੰਡ ਦੇ ਸਹਿਯੋਗ ਨਾਲ ਹੀ ਇਹ ਉਪਰਾਲਾ ਕੀਤਾ ਜੀ, ਇਕੱਲੇ ਤਾਂ ਕਰ ਨਹੀਂ ਸਕਦੇ ਜੀ। ਹਾਂਜੀ,
ਕੀ ਕਹਿਣਾ ਚਾਹੋਗੇ ਇੰਦਰ ਦੇਵਤਾ ਨੂੰ, ਕਿਸ ਤਰ੍ਹਾਂ ਦੀ ਫਰਿਆਦ ਕਰਨੀ?
ਅਸੀਂ ਤਾਂ ਇਹ ਕਹਿੰਦੇ ਆ ਵੀ ਮੀਂਹ ਪੈ ਜੇ ਹਨਾ, ਸਭ ਦਾ ਭਲਾ ਹੋਵੇ, ਜਨੌਰ ਪੰਛੀ ਸਭ ਹੀ, ਹਾਂ, ਸਾਰੀ ਦੁਨੀਆ ਦਾ ਭਲਾ ਹੋਵੇ। ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਇਹ ਕੰਮ ਕੀਤਾ, ਆਪਾਂ ਇਕੱਲਿਆਂ ਨੇ ਨਹੀਂ ਕੀਤਾਗਾ। ਹਾਂਜੀ, ਇਹੀ।
ਮਾਤਾ, ਇਹ ਕੀ ਪ੍ਰੋਗਰਾਮ ਆ ਜੋ ਤੁਸੀਂ ਅੱਜ ਇੱਥੇ ਗੁਰਦੁਆਰਾ ਸਾਹਿਬ 'ਚ ਸਾਰੀਆਂ ਮਾਤਾਵਾਂ ਭੈਣਾਂ ਇਕੱਠੀਆਂ ਹੋਈਆਂ?
ਇਹ ਜੀ ਪ੍ਰੋਗਰਾਮ ਇਹ ਆ ਸਾਡੀ ਧੀ ਸੀਗੀ, ਉਹ ਸਵਰਗਵਾਸ ਹੋ ਗਈ ਤੇ ਅਸੀਂ ਹੁਣ ਮਹਾਰਾਜ ਕਿਰਪਾ ਕਰਦੇ ਹਾਂ ਤੇ ਵਰਖਾ ਕਰਦੇ ਤੇ ਬੱਚਿਆਂ ਦੇ ਰੰਗ ਬਹੁਤ ਕਾਲੇ ਹੋਏ ਪਏ ਆ, ਝੋਨੇ ਬਹੁਤ ਹੋਰੂ ਹੋਏ ਪਏ ਆ। ਅਸੀਂ ਇਹ ਪ੍ਰੋਗਰਾਮ ਰੱਖਿਆ ਸੀ ਜੀ। ਹੁਣ ਤੂੰ ਬੋਲ।
ਭਾਈ ਮੀਂਹ ਮੰਗਦੇ ਆ, ਮੀਂਹ ਪਾਵੇ ਰੱਬ ਭਾਈ ਵੀ ਤਾਂ ਕਰਕੇ ਅਸੀਂ।
ਮਾਤਾ, ਅੱਜ ਇਹ ਜੋ ਗੁੱਡੀ ਫੂਕਣ ਦਾ ਪ੍ਰੋਗਰਾਮ ਰੱਖਿਆ ਗਿਆ ਗੁਰੂ ਘਰੇ, ਕੀ ਕਹਿਣਾ ਚਾਹੋਗੇ ਇੰਦਰ ਦੇਵਤਾ ਨੂੰ?
ਅਸੀਂ ਦੇਵਤੇ ਨੂੰ ਜੀ ਇਸੇ ਗੱਲ ਤੇ ਆਨੇ ਆ ਵੀ ਮੀਂਹ ਦੀ ਵ- ਵ- ਵਰਖਾ ਕਰੇ ਵੀ ਵੇਖੋ ਝੋਨੇ ਦੇ ਵਿੱਚ ਪਾਣੀ ਹੈ ਨਹੀਂ, ਲਾਈਟ ਪੂਰੀ ਨਹੀਂ ਆਉਂਦੀ, ਥੱਲੇ ਵਾਲਾ ਪਾਣੀ ਘਟ ਗਿਆ, ਬੋਰਾਂ ਦਾ ਪਾਣੀ ਬਹੁਤ ਘਟ ਗਿਆ ਤੇ ਇਸੇ ਕਰਕੇ ਵੀ ਸਾਰੇ ਪਿੰਡ ਦੇ ਸੰਯੋਗ ਨਾਲ ਬੀਬੀਆਂ ਨੇ ਇਕੱਠ ਕਰਕੇ ਕੀਤਾ, ਬੀਬੀਆਂ ਨੇ ਹੀ ਇਹ ਕੰਮ ਤੇ ਮੀਂਹ ਦਾ ਮੀਂਹ ਆਦੀਆਂ ਬੀਬੀਆਂ ਵੀ ਪਰਮਾਤਮਾ ਤੂੰ ਬੱਚਿਆਂ ਨੂੰ ਵੇਖੀ ਨਾਲ ਤੰਦਰੁਸਤੀ ਦੇ ਤੇ ਫਸਲ ਦੇ ਉੱਤੇ ਵਰਖਾ ਕਰ। ਆਹ ਹੀ ਅਸੀਂ ਮੰਗ ਮੰਗਦੇ ਹਾਂ ਮਹਾਰਾਜ ਤੋਂ ਤੇ ਇੰਨਾ ਹੀ ਭਲਾ ਕਰੇ ਮਹਾਰਾਜ ਸਾਡਾ। ਬੱਚੇ ਬਹੁਤ ਔਖੇ ਆ ਵਿਚਾਰੇ।